ਇੱਕ ਪਖੰਡੀ ਬਾਬੇ ਦਾ ਇਹੋ ਜਿਹਾ ਕਟਾਪਾ ਕੀਤਾ ਪਿੰਡ ਵੱਲੋਂ, ਉਹ ਲੋਕਾਂ ਨੂੰ ਝੂਠ ਬੋਲ-ਬੋਲ ਕੇ, ਬੁੜੀਆਂ ਨੂੰ ਝੂਠ ਬੋਲ-ਬੋਲ ਕੇ ਪੈਸੇ ਠੱਗਦਾ ਸੀਗਾ ਤੇ ਉਸ ਬਾਬੇ ਨੂੰ ਕੈਮਰੇ ਮੂਹਰੇ ਲੈ ਕੇ ਆਂਦਾ ਤੇ ਬਾਬਾ ਕਹਿੰਦਾ ਮੇਰੇ 'ਚ ਬਾਬਾ ਆਉਂਦਾ। ਅਸੀਂ ਪੁੱਛਿਆ ਕਿਹੜਾ ਬਾਬਾ ਆਉਂਦਾ? ਫਿਰ ਕਹਿੰਦਾ ਮੈਨੂੰ ਪਤਾ ਨਹੀਂ ਲੱਗਦਾ ਮੇਰੇ 'ਚ ਬਾਬਾ ਕਿਹੜਾ ਆਉਂਦਾ। ਕਹਿੰਦਾ ਲੋਕਾਂ ਨੂੰ ਮੈਂ ਕਹੂੰਗਾ ਵੀ ਤੁਸੀਂ ਗੁਰਦੁਆਰੇ ਜਾਇਆ ਕਰੋ, ਮੇਰੇ ਕੋਲ ਨਾ ਆਇਆ ਕਰੋ, ਪਰ ਫਿਰ ਵੀ ਲੋਕ ਇੰਨੇ ਫੁੱਦੂ ਨੇ, ਕਹਿੰਦਾ ਇੰਨੇ ਬੇਕਾਰ ਬੰਦੇ ਨੇ ਇਹ, ਇਹ ਫਿਰ ਵੀ ਸਾਡੇ ਕੋਲ ਆਉਣਗੇ, ਇਹ ਗੁਰਦੁਆਰੇ ਨਹੀਂ ਜਾਂਦੇ, ਸਾਡੇ ਕੋਲ ਆਉਣਗੇ। ਸਾਰੀ ਵੀਡੀਓ ਕੀ ਆ, ਸਾਰਾ ਮਸਲਾ ਕੀ ਆ, ਕੈਮਰੇ ਮੂਹਰੇ ਆ ਕੇ ਉਹ ਬਾਬਾ ਦੱਸ ਰਿਹਾ। ਆਜੋ ਮਾੜਾ ਜਿਹਾ ਖਿੱਚ ਕੇ। ਬਾਬਿਆਂ ਨੇ ਡੇਰੇ ਜਮਾਏ ਹੋਏ ਆ ਪੰਜਾਬ ਦੇ ਵਿੱਚ, ਥਾਂ ਥਾਂ ਤੇ ਡੇਰੇ ਖੁੱਲੇ ਹੋਏ ਆ। ਅੱਜ ਉਸ ਬਾਬੇ ਨਾਲ ਮਿਲਾਵਾਂਗੇ ਤੁਹਾਨੂੰ ਜਿਹੜੇ ਪਿੰਡ ਦੇ ਵਿੱਚ ਚੌਂਕੀਆਂ ਲਾਉਂਦਾ ਤੇ ਲੋਕਾਂ ਨੂੰ ਸਿਰ ਹਿਲਾ ਕੇ ਉਹਨਾਂ ਦੇ ਵਹਿਮ ਭਰਮਾਂ ਨੂੰ ਦੂਰ ਕਰਦਾ, ਜਾਂ ਉਹਨਾਂ ਨੂੰ ਵਹਿਮਾਂ 'ਚ ਪਾਉਂਦਾ, ਜਾਂ ਉਹਨਾਂ ਦੇ ਘਰਾਂ ਦੇ ਵਿੱਚ ਸੁੱਖ ਪਾਉਂਦਾ ਜਾਂ ਦੁੱਖ ਪਾਉਂਦਾ। ਉਸ ਬਾਬੇ ਨਾਲ ਮਿਲਾਵਾਂਗੇ। ਸਾਰੀ ਗੱਲਬਾਤ ਕੀ ਆ ਵੀ ਇਹ ਬਾਬਾ ਕਿਵੇਂ ਬਣਿਆ। ਪੰਜਾਬ ਦੇ ਵਿੱਚ ਜਿੰਨੇ ਟੈਂਪੂ ਨੇ ਨਾ, ਉਨੇ ਹੀ ਬਾਬੇ ਹੁਣ ਬਣੇ ਪਏ ਆ। ਗੱਲਬਾਤ ਸਾਰੀ ਕਰਾਂਗੇ, ਸਾਰਾ ਮਸਲਾ ਕੀ ਆ ਇਸ ਬਾਬੇ ਨਾਲ ਗੱਲਬਾਤ ਕਰਾਂਗੇ। ਜਿਹੜਾ ਸ਼ਹਿਰ ਤੁਹਾਨੂੰ ਦੱਸ ਨਹੀਂ ਸਕਦੇ, ਪਰ ਤੁਹਾਨੂੰ ਵਿੱਚ ਵੀਡੀਓ ਦੇ ਵਿੱਚ ਦੱਸਾਂਗੇ ਕਿਹੜੇ ਸ਼ਹਿਰ ਦਾ, ਕਿਹੜੇ ਪਿੰਡ ਦਾ ਬਾਬਾ ਇਹ। ਗੱਲਬਾਤ ਸਾਰੀ ਕਰਦੇ ਆ। ਬਾਈ ਜੀ ਕੀ ਹਾਲ ਚਾਲ ਆ?
ਠੀਕ ਹੈ ਜੀ।
ਅੱਛਾ ਬਾਬਾ ਜੀ ਕੀ ਹਾਲ ਚਾਲ, ਠੀਕ ਹੋ?
ਹਾਂ ਵਧੀਆ ਭਗਤ ਜੀ।
ਬਾਬਾ ਸ਼ਰਮ ਸ਼ੁਰਮ ਆਉਂਦੀ ਹੈ ਕੋਈ ਮਾੜੀ ਮੋਟੀ?
ਸਾਨੂੰ ਕਾਹਦੀ ਸ਼ਰਮ, ਸਾਨੂੰ ਕਾਹਦੀ ਸ਼ਰਮ,
ਹੈਂ? ਸਾਨੂੰ ਸ਼ਰਮ ਆਉਣ ਲੱਗ ਗਈ ਤੁਹਾਨੂੰ ਵੇਖ ਵੇਖ ਕੇ।
ਸਾਨੂੰ ਨਹੀਂ ਆਉਂਦੀ ਬਾਬਾ, ਸਾਨੂੰ ਨਹੀਂ ਭਗਤਾਂ ਆਉਂਦੀ।
ਹੂੰ
ਸਾਡੇ ਕੋਲ ਮੰਜੇ ਕਈ ਇੰਨਾ ਥਾਂ ਸੀਗਾ, ਠੀਕ ਹੈ, ਅਤੇ ਸਾਡਾ ਦਸਾਂ ਸਾਲਾਂ ਦੇ ਵਿੱਚ ਮੇਰੀ ਆਹ ਕੋਠੀ ਤੁਸੀਂ ਦੇਖੀ ਜਾਂਦੇ, ਤਿੰਨ ਮੇਰੇ ਕੋਲ ਸ਼ਹਿਰ 'ਚ ਪਲਾਟ ਆ ਜਿਹੜੇ ਪੰਜਾਹ ਪੰਜਾਹ ਲੱਖ ਦੇ ਆ, ਦੋ ਮੇਰੇ ਕੋਲ ਚੰਗੀਆਂ ਲਗਜ਼ਰੀ ਗੱਡੀਆਂ, ਇਹ ਲੋਕਾਂ ਤੋਂ ਹੀ ਬਣੇ।
ਹੂੰ ਹੂੰ ਪਹਿਲਾਂ ਕੀ ਕਰਦਾ ਸੀ ਬਾਬਾ ਤੂੰ?
ਪਹਿਲਾਂ ਮੈਂ ਕੁਛ ਨਹੀਂ ਕਰਦਾ, ਪਹਿਲਾਂ ਮੈਂ ਦਾਰੂ ਕੱਢ ਕੱਢ ਵੇਚਦਾ ਸੀ।
ਪਹਿਲਾਂ ਦਾਰੂ ਕੱਢ ਕੇ ਵੇਚਦਾ ਸੀ, ਤੇ ਫਿਰ ਬਾਬਾ ਬਣਦਾ ਕਿਵੇਂ ਸਿਸਟਮ ਤੇਰੇ 'ਚ ਜਾਗ ਗਿਆ ਵੀ ਬਾਬਾ ਬਣ ਜਾਈਏ?
ਮੈਨੂੰ ਬਈ ਫੜ ਕੇ ਲੈ ਗਏ ਸੀਗੇ, ਜਦੋਂ ਫੜ ਕੇ ਲੈ ਗਏ ਉਹਨਾਂ ਨੇ ਮੇਰੇ ਚੰਗੇ ਪਟੇ ਲਾਏ ਅਤੇ ਮੇਰੀ ਭੂਤਨੀ ਭੁੱਲ ਗਈ।
ਹੂੰ ਹੂੰ
ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਇਹ ਤਾਂ ਯਾਰ ਕੰਮ ਰਿਸਕ ਵਾਲਾ, ਜਿੰਨੇ ਕੁ ਬਣਦੇ ਉਨੇ ਕੁ ਲੱਗ ਜਾਂਦੇ ਆ, ਵੀ ਕਿਉਂ ਹੁਣ ਆਪਾਂ, ਮੈਨੂੰ ਅੰਦਰ ਬੈਠੇ ਨੂੰ ਆਈ ਉਦੋਂ, ਮੈਂ ਕਿਹਾ ਵੀ ਆਪਾਂ ਹੁਣ ਬਾਬੇ ਹੀ ਬਣਨਾ।
ਹੂੰ ਹੂੰ
ਬਸ ਫਿਰ ਮੈਂ ਆ ਕੇ ਲਾ ਕੇ ਬਸ ਚੱਕਤਾ ਕੰਮ ਨੂੰ। ਉਹ ਮੇਰੇ ਪਿੰਡ ਪੁੰਡ ਦੇ ਲੋਕ ਆਉਣ ਲੱਗ ਗਏ ਅਤੇ ਉਹ ਕਰਨਾ ਉਹ ਮਹਾਰਾਜ ਨੇ ਹੁੰਦਾ ਹੈ ਨਾ, ਅਤੇ ਬਸ ਉਹ ਬਈ ਬਾਬਾ ਕਰਨੀ ਧਰਨੀ ਵਾਲਾ ਉਹਦੇ ਕੋਲ ਜਾਓ ਬਈ।
ਹੂੰ
ਫਿਰ ਮੇਰੇ ਕੋਲ ਤਾਂ ਚੌਂਕੀ 'ਤੇ ਇਕੱਠ ਬਹੁਤ ਹੋਣ ਲੱਗ ਗਿਆ ਸੀ।
ਜਦੋਂ ਬਾਬਾ ਮੈਂ ਤੁਹਾਡੀ ਵੀਡੀਓ ਵੇਖੀ ਸੀਗੀ ਤੇ ਹੋਰ ਵੀ ਬਹੁਤ ਸਾਰੀਆਂ ਵੀਡੀਓ ਆ ਰਹੀਆਂ, ਤੁਸੀਂ ਹੁਣ ਕੈਮਰਿਆਂ ਦੇ ਮੂਹਰੇ ਆ ਗਿਆ ਕਿ ਆਪਣੇ ਵਿਚਾਰ ਦੇ ਰਹੇ ਹੋ ਲੋਕਾਂ ਨੂੰ ਵੀ ਅਸੀਂ ਸਹੀ ਹਾਂ, ਅਸੀਂ ਸਹੀ ਹਾਂ, ਅਸੀਂ ਲੋਕਾਂ ਦੇ ਦੁੱਖ ਦੂਰ ਕਰਦੇ ਹਾਂ।
ਫਿਰ ਮੈਂ ਦੋ
ਤੁਸੀਂ ਕਹਿੰਦੇ ਹੋ ਵੀ ਸਾਡੇ 'ਚ ਬਾਬਾ ਆਉਂਦਾ, ਦੂਰੋਂ ਖੜ੍ਹ ਖੜ੍ਹ ਕੇ ਲੋਕਾਂ ਨੂੰ ਤੁਸੀਂ ਦੱਸਦੇ ਹੋ ਵੀ ਵੀ ਬਾਬੇ ਦਾ ਬਚਨ ਆਇਆ। ਬਾਬਾ ਕਿਹੜਾ ਆਉਂਦਾ ਤੁਹਾਡੇ 'ਚ? ਕਿਹੜੇ ਕਿਹੜੇ ਬਚਨ ਆਉਂਦੇ ਤੁਹਾਡੇ 'ਚ? ਕਿਹੜਾ ਬਾਬਾ ਆਉਂਦਾ ਤੁਹਾਡੇ 'ਚ?
ਬਾ ਬਾਬੇ ਤਾਂ ਬਹੁਤ ਆਉਂਦੇ ਸਾਡੇ 'ਚ, ਬਾਬੇ ਤਾਂ ਬਹੁਤ ਆਉਂਦੇ ਸਾਡੇ 'ਚ।
ਹੂੰ ਕਿੰਨੇ ਬਾਬੇ ਆਉਂਦੇ ਤੁਹਾਡੇ 'ਚ?
ਹੁਣ ਕਿਹਦਾ ਕਿਹਦਾ ਨਾਂ ਲਈਏ, ਸਾਨੂੰ ਇਹ ਨਹੀਂ ਪਤਾ ਲੱਗਦਾ ਕਿਹੜੇ ਕਿਹੜੇ ਆਉਂਦੇ ਆ।
ਅੱਛਾ, ਮੈਨੂੰ ਹਰ ਇੱਕ ਬਾਬਾ ਹੀ ਆਉਂਦਾ ਤੁਹਾਡੇ 'ਚ? ਇਹ ਦਿਨ ਵੰਡੇ ਹੋਏ ਬਾਬਿਆਂ ਦੇ?
ਹਾਂ, ਬਾਬਿਆਂ ਦੇ ਦਿਨ ਨਹੀਂ ਵੰਡੇ, ਬਾਬੇ ਸਾਰੇ ਇਕੱਠੇ ਹੋ ਕੇ ਆ ਜਾਂਦੇ, ਫਿਰ ਐਂ ਨਹੀਂ ਸਾਨੂੰ ਪਤਾ ਲੱਗਦਾ ਸੀ ਬੁਲਾ ਕੇ ਕਿਹਨੂੰ।
ਹਾਂ,
ਫਿਰ ਜਿਹੜਾ ਕੋਈ ਹੁੰਦਾ ਉਹ ਭਲਾ ਕਰਕੇ ਚਲਾ ਜਾਂਦਾ।
ਫਿਰ ਜਿਹੜੇ ਡ- ਡ- ਡਾਕਟਰਾਂ ਕੋਲ ਜਾਂਦੇ ਆ ਲੋਕ, ਉਹਨਾਂ ਦੇ ਤ- ਜਿਹੜੇ ਇਲਾਜ ਆ ਉਹ ਡਾਕਟਰ ਨਹੀਂ ਕਰ ਸਕਦੇ ਜਿਹੜੇ ਇਲਾਜ ਤੁਸੀਂ ਦੱਸ ਦਿੰਦੇ ਹੋ।
ਡਾਕਟਰ ਤਾਂ ਆਪ ਸਾਡੇ ਕੋਲ ਤੁਰੇ ਫਿਰਦੇ ਆ।
ਡਾਕਟਰ ਤੁਹਾਡੇ ਕੋਲ ਆਉਂਦੇ ਆ?
ਹਾਂ, ਚੰਗੇ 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 ਅਫਸਰ ਆਉਂਦੇ ਆ।
ਪੁਲਿਸ ਵਾਲੇ ਵੀ ਆਉਂਦੇ ਆ?
ਹੁਣ ਤੁਹਾਨੂੰ ਕਿਹਦਾ ਕਿਹਦਾ ਨਾਂ ਲੱਗੇ।
ਇਹਨਾਂ ਬਾਬਿਆਂ ਦੇ ਨਾਲ ਪੁਲਿਸ ਅਫਸਰ ਫੋਟੋਆਂ ਵੀ ਕਰਾਉਂਦੇ ਆ, ਚੰਗੇ ਚੰਗੇ ਡਾਕਟਰ ਇਹਨਾਂ ਕੋਲ ਆਉਂਦੇ ਆ, ਚੰਗੇ ਜਿਨ੍ਹਾਂ ਦੇ ਮੈਂ ਕਹਿੰਦਾ ਕਕਾਰ ਪਾਏ ਹੋਏ ਆ ਨਾ, ਜਿਨ੍ਹਾਂ ਦੇ ਅੰਮ੍ਰਿਤ ਛਕਿਆ ਹੋਇਆ, ਉਹ ਬੰਦੇ ਵੀ ਆਉਂਦੇ ਹੋਏ ਆ। ਗੁੱਸਾ ਨਾ ਕਰਿਓ, ਪਰ ਇਹ ਹਕੀਕਤ ਗੱਲ ਆ। ਜਿਨ੍ਹਾਂ ਦੇ ਸਿਰ ਤੇ ਉੱਤੇ ਪੱਗਾਂ ਨੇ, ਜਿਹੜੇ ਪੰਥ ਨੂੰ ਮੰਨਦੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਉਹ ਵੀ ਇਹਨਾਂ ਕੋਲ ਆਉਂਦੇ ਆ। ਕਿਉਂ ਆਉਂਦੇ ਆ ਬਾਬਾ ਉਹ ਤੁਹਾਡੇ ਕੋਲ?
ਉਹ ਵਹਿਮਾਂ ਭਰਮਾਂ 'ਚ ਪਾਓ ਤੇ ਜਿਹੜਾ ਕੁਛ ਮਰਜ਼ੀ ਕਮਾਓ, ਠੀਕ ਹੈ ਨਾ।
ਹੂੰ
ਜਿਵੇਂ ਹੁਣ ਕਹਿੰਦਾ ਕਹਿੰਦੇ ਬਾਬਾ ਜੀ ਵਹਿਮ, ਸਾਡੇ ਵਹਿਮ ਪੈ ਗਿਆ ਹਨਾ। ਅਸੀਂ ਬੰਦਾ ਵੇਖ ਲਈਦਾ ਪਹਿਲਾਂ ਵੀ ਕਿਹੜਾ ਗਰੀਬ ਆ ਤੇ ਕਿਹੜਾ ਅਮੀਰ ਆ।
ਹੂੰ
ਜਿਹੜਾ ਛੋਟਾ ਵਹਿਮ ਹੁੰਦਾ ਉਹ ਅਸੀਂ ਦਸ ਕੁ ਹਜ਼ਾਰ 'ਚ ਕੱਢ ਦਈਦਾ, ਜਿਹੜਾ ਵੱਡਾ ਵਹਿਮ ਹੁੰਦਾ ਅਸੀਂ ਪੰਜਾਹ ਸੱਠ ਹਜ਼ਾਰ 'ਚ ਕੱਢ।
ਅੱਛਾ, ਮਤਲਬ ਜਿਹੜੇ ਵਹਿਮ ਹੁੰਦਾ, ਇਹ ਵੀ ਵਹਿਮਾਂ ਦਾ ਵੀ ਸਿਸਟਮ ਹੁੰਦਾ, ਪੈਸਿਆਂ ਦੇ ਹਿਸਾਬ ਨਾਲ ਵਹਿਮ ਪੈਂਦੇ ਆ।
ਹਾਂ, ਇਹ ਪੈਸਿਆਂ ਦੇ ਹਿਸਾਬ ਨਹੀਂ ਹੁੰਦਾ। ਜਿਹੜੇ ਛੋਟੇ ਹੁੰਦੇ ਸਾਨੂੰ ਪਤਾ ਹੁੰਦਾ ਵੀ ਇਹ ਚੱਲ ਖੇਤੀਬਾੜੀ ਵਾਲੇ ਆ, ਇਹ ਦਸ ਕੁ ਹਜ਼ਾਰ 'ਚ ਮੰਨ ਜਾਣਗੇ। ਜਿਹੜੇ ਹੁੰਦੇ ਆ ਮੰਨ ਕੇ ਚਲੋ ਪੜ੍ਹੇ ਲਿਖੇ ਅਫਸਰ ਬਣਦੇ ਆਉਂਦੇ ਆ, ਉਹ ਸਾਨੂੰ ਪਤਾ ਹੁੰਦਾ ਵੀ ਅਫਸਰ ਆ, ਇਹ ਚੰਗੀ ਗੱਡੀ 'ਚ ਆਇਆ, ਠੀਕ ਆ।
ਹੂੰ ਹੂੰ
ਉਹ ਬਸ ਸਾਨੂੰ ਹੁੰਦਾ ਇਹ ਪੰਜਾਹ ਸੱਠ ਹਜ਼ਾਰ 'ਚ ਵਹਿਮ ਨਹੀਂ।
ਜਦੋਂ ਤੁਹਾਡੇ 'ਚ ਬਾਬਾ ਆਉਂਦਾ, ਤੁਹਾਨੂੰ ਪਤਾ ਲੱਗਦਾ ਵੀ ਤੁਹਾਡੇ 'ਚ ਬਾਬਾ ਆ ਗਿਆ?
ਨਹੀਂ, ਸਾਨੂੰ ਕਿੱਥੇ ਪਤਾ ਲੱਗਦਾ, ਅਸੀਂ ਤਾਂ ਆਪ ਹਿੱਲਣ ਲੱਗ ਜਾਂਦੇ ਹਾਂ।
ਅੱਛਾ, ਮਤਲਬ ਤੁਹਾਡੇ 'ਚ ਬਾਬਾ ਬੋਲਦਾ ਹੈ।
ਸਾਡੇ 'ਚ ਸਾਰੇ ਕਈ ਬਾਬੇ ਬੋਲਦੇ ਆ, ਇਕੱਲਾ ਇੱਕ ਨਹੀਂ ਬੋਲਦਾ।
ਅੱਛਾ, ਤੁਹਾਨੂੰ ਪਤਾ ਨਹੀਂ ਲੱਗਦਾ ਫਿਰ? ਤੇ ਫਿਰ ਉਹ ਸਿੱਧ- ਜਿਹੜੇ ਲੋਕ ਆਉਂਦੇ ਆ ਤੁਹਾਡੇ ਕੋਲ, ਫਿਰ ਤੁਹਾਡੇ ਕੋਲ ਕਿਉਂ ਆਉਂਦੇ ਆ?
ਤਾਂ ਐਂ
ਫਿਰ ਉਹ ਸਿੱਧਾ ਬਾਬੇ ਕੋਲ ਜਾਣ। ਜੇ ਬਾਬਾ ਤੁਹਾਡੇ 'ਚ ਬਾਬਾ ਆਉਂਦਾ, ਤੁਹਾਡੇ ਤੁਹਾਡੇ 'ਚ ਕਾਹਤੋਂ ਆਉਂਦਾ?
ਇਹ ਭਗਤੀ ਹੁੰਦੀ ਆ ਬਾਬਾ, ਇਹ ਭਗਤੀ ਆ।
ਹਾਂ।
ਇਹ ਹੁਣ ਲੋਕ ਜੇ ਐਂ ਬਾਬੇ ਤਾਰਨ ਲੱਗ ਗਏ ਫਿਰ ਸਾਡੇ ਕੋਲੋਂ ਕੀ ਲੈਣ ਆਉਣਾ, ਸਾਤੋਂ ਭਲੇ ਕਰਾਉਣਾ।
ਅੱਛਾ, ਤੁਸੀਂ ਸੇਵਾ ਕਰਦੇ ਹੋ, ਥਾਂ ਤੁਹਾਡੇ 'ਚ ਬਾਬਾ ਆਉਂਦਾ।
ਅਸੀਂ ਸਭ ਕੁਝ ਕਰਦੇ ਆ, ਉਹਨਾਂ ਨੂੰ ਮੰਨਦੇ ਆ, ਉਹਨਾਂ ਦੀ ਪੂਜਾ ਪਾਠ ਕਰਦੇ ਆ।
ਵਿਚੋਲਾ ਰੱਖਿਆ ਹੋਇਆ ਤੂੰ ਬਾਬੇ ਦਾ ਮੂਹਰੇ ਫਿਰ ਵੀ ਤੇਰੇ ਕੋਲ ਆਉਣ ਵਿਚੋਲੇ, ਤੇਰੇ ਕੋਲ ਗੱਲ ਕਰਨ, ਤੂੰ ਅੱਗੇ ਬਾਬੇ ਕੋਲ ਪਹੁੰਚਾਉਣਾ, ਵੀ ਮਤਲਬ ਤੂੰ ਵਿਚੋਲਾ ਬਾਬਿਆਂ ਦਾ।
ਹਾਂ, ਵਿਚੋ ਵਿਚੋਲੇ ਹੀ ਹੁੰਦੇ ਆ ਇਹ ਭਲਾ ਕਰਨ ਨੂੰ। ਹੁਣ ਬਾਬਾ ਆਪਣੀ ਥੱਲੇ ਉਤਰ ਕੇ ਕਰ ਸਕਦਾ ਹੁੰਦਾ, ਬਾਬੇ ਗਾਂਹ ਮੁੰਡੇ ਬੰਦਿਆਂ ਤੋਂ ਹੀ ਕਰਾਉਂਦੇ ਹੁੰਦੇ ਆ।
ਕਿਉਂ ਬਾਬਿਆਂ ਨੂੰ ਬਦਨਾਮ ਕੀਤਾ ਹੋਇਆ? ਕਿਉਂ ਪੀਰਾਂ ਨੂੰ ਬਦਨਾਮ ਕੀਤਾ ਹੋਇਆ ਤੁਸੀਂ? ਹਰ ਇੱਕ ਬਾਬੇ ਦੀ ਫੋਟੋ ਲਾਈ ਹੋਈ ਹੈ ਤੁਸੀਂ, ਘੱਟੋ ਘੱਟ ਪੰਦਰਾਂ ਬਾਬਿਆਂ ਦੀ ਫੋਟੋ ਤੂੰ ਘਰ ਦੇ ਵਿੱਚ ਲਾਈ ਬੈਠਾ, ਤੇ ਫਿਰ ਤੂੰ ਦੂਜਾ ਲੋਕਾਂ ਨੂੰ ਤੂੰ ਗੁੰਮਰਾਹ ਕਰੀ ਜਾਂਦਾ। ਸਾਰੇ ਬਾਬੇ ਯਾਰ ਆਹ ਕੰਮ ਤੇ ਤੁਸੀਂ ਆਹ ਕੰਮ ਢੋਂਗ ਫੜਿਆ ਹੋਇਆ ਤੁਸੀਂ ਯਾਰ।
ਸਾਡੇ ਕੋਲੇ ਆਉਂਦੇ ਆ, ਅਸੀਂ
ਤੁਹਾਡੇ ਇਕੱਲੇ ਏਰੀਏ ਦੇ ਵਿੱਚ ਘੱਟੋ ਘੱਟ ਤਿੰਨ ਸੌ ਬੰਦਾ ਬਾਬਾ ਬਣਿਆ ਹੋਇਆ, ਇਕੱਲਾ ਤਿੰਨ ਸੌ ਬੰਦਾ ਇਕੱਲੇ ਇੱਕ ਸ਼ਹਿਰ 'ਚ ਤੁਹਾਡੇ।
ਸਾਡੇ ਕੋਲੇ ਆਉ ਸਾਡੇ ਕੋਲੇ ਆਉਂਦੇ ਆ ਤੇ ਬਾਬੇ ਤਾਂ ਹੀ ਬਣੀ ਜਾਂਦੇ ਆ।
ਹਾਂ,
ਸਾਡੇ ਕੋਲੇ ਲੋਕ ਨਾ ਆਉਣ। ਮੇਰੀ ਗੱਲ ਸੁਣ, ਚੱਲ ਆਪਾਂ
ਮਤਲਬ ਤੂੰ ਕਹਿੰਦਾ ਲੋਕ ਜਿਹੜੇ ਆਉਂਦੇ ਫੁੱਦੂ ਆ ਉਹ?
ਹੈ ਫੁੱਦੂ ਹੀ ਆ, ਠੀਕ ਆ। ਮੈਂ
ਲੈ ਸੁਣ ਲਓ, ਸਿੱਧੀ ਗੱਲ ਤੇ ਸਪਸ਼ਟ ਗੱਲ ਕਹਿਤੀ। ਕਹਿੰਦਾ ਜਿਹੜੇ ਸਾਡੇ ਕੋਲ ਬੰਦੇ ਆਉਂਦੇ ਆ, ਜਿੰਨੇ ਲੋਕ ਆਉਂਦੇ ਆ, ਜਿੰਨੇ ਸਾਡੇ ਕੋਲ ਟੂਣੇ ਟੱਪੇ ਕਰਾਉਂਦੇ ਆ, ਸਾਡੇ ਕੋਲ ਲੋਕ ਮੱਥਾ ਟੇਕਦੇ ਆ ਕੇ, ਉਹ ਸਾਰੇ ਫੁੱਦੂ ਆ। ਲੈ ਸੁਣ ਲਓ ਗੱਲ ਬਾਬੇ ਦੀ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਦੁਨੀਆ ਹੁਣ ਬਾਬਿਆਂ ਲਈ ਕਿਉਂ ਪਾਸ ਬਹਿ ਪੈ ਗਈ, ਹੁਣ ਕਿਉਂ ਸਾਡੇ ਬਾਬਿਆਂ ਦੀ ਗਿਣਤੀ ਵੱਧ ਗਈ।
ਹੂੰ ਹੂੰ
ਤੇਰੇ ਕੋਲੇ ਗੱਡੀ ਆ ਨਾ, ਤੇਰੇ ਕੋਲੇ ਭਲਾ ਮਰਸਡੀ ਗੱਡੀ ਆ, ਕਰੋੜ ਡੇਢ ਕਰੋੜ ਵਾਲੀ ਗੱਡੀ ਆ, ਤੇਰਾ ਗਵਾਂਢੀ ਭਲਾ ਆਲਟੋ ਲਿਆ ਆ, ਤੈਨੂੰ ਐਂ ਲੱਗੂ ਵੀ ਯਾਰ ਇਹ ਕਿਉਂ ਲਿਆ, ਠੀਕ ਆ।
ਹੂੰ ਹੂੰ ਹੂੰ
ਜੇ ਤੇਰੇ ਗੁਆਂਢੀਆਂ ਕੋਲੇ ਗੱਡੀ ਚੰਗੀ ਹੈ ਤੇ ਤੂੰ ਇੱਥੇ ਮਾੜੀ ਮੋਟੀ ਜੈਨ ਹੀ ਲਿਆਇਆ, ਅਗਲਾ ਕਹਿੰਦਾ ਯਾਰ ਇਹਦੇ ਕੋਲੇ ਪੈਸੇ ਕਿੱਥੋਂ ਆ ਗਏ, ਕਿਉਂ ਲਿਆਇਆ। ਲੋਕ ਆਪਦੇ ਸੁੱਖ ਤੋਂ ਘੱਟ ਸੁੱਖ ਆ, ਲੋਕਾਂ ਦੇ ਸੁੱਖ ਤੋਂ ਜ਼ਿਆਦਾ ਦੁਖੀ ਆ।
ਹੂੰ
ਉੱਥੇ ਫਿਰ ਕੀ ਕਰਦੇ ਬਾਬਾ ਜੀ, ਐਂ ਆ ਫਲਾਨਾ ਧਮਕਾ। ਹੁਣ ਕੰਧ ਤਾਂ ਹਰ ਇੱਕ ਦੀ ਕਿਸੇ ਨਾ ਕਿਸੇ ਨਾਲ ਲੱਗਦੀ ਹੁੰਦੀ ਆ। ਅਸੀਂ ਕੀ ਕਰਨਾ, ਉਹਨਾਂ ਵੇਖ ਕੇ ਮਾਰ ਕੇ ਐਂ ਸਿਰ ਤੁਹਾਡੇ ਸੱਜੇ ਪਾਸੇ ਘਰ ਹੈਗਾ ਨਾ?
ਹੂੰ ਹੂੰ
ਹਾਂਜੀ ਹੈਗਾ ਜੀ। ਉਹਨਾਂ ਦੇ ਐਂ ਕਰਕੇ ਆਏ ਆ ਵੀ ਬੁੜੀ ਵੱਲ ਵੇਖੀ ਜਾ।
ਹੂੰ
ਪਹਿਲਾਂ ਸਾਨੂੰ ਬੰਦੇ ਜਿਹੜੇ ਛੱਡੇ ਹੋਏ ਆ ਤਾਂ ਉਹਨਾਂ ਨੂੰ ਪਤਾ ਹੀ ਉਹ ਦੱਸ ਦਿੰਦੇ ਆ।
ਹੂੰ
ਬੁੜੀ ਵੱਲ ਦੇਖੀ ਜਾ, ਜੇ ਕੋਈ ਗੱਲ 'ਚ ਉਹਨਾਂ ਨੇ ਸਿਰ ਮਾਰਤਾ ਉੱਥੇ ਉੱਥੇ ਹੀ ਗੱਲ ਰੱਖ ਲੈਣੀ ਆ, ਜੇ ਨਹੀਂ ਮਾਰਦੇ ਫਿਰ ਗਾਂਹ ਨਗਾਲਾ ਹਨਾ। ਉਹ ਅਸੀਂ ਵੇਖਣਾ ਉਹ ਉਹਨੂੰ ਗਾਂਹ ਜਦੋਂ ਵਹਿਮ 'ਚ ਪੈ ਗਈ ਉਹ, ਉਹਨੇ ਉਹਨੇ ਕਹਿਣਾ ਬਾਬਾ ਜੀ ਤਾਂ ਨਿਸ਼ਾਨੇ ਹੀ ਮਾਰਦੇ ਆ। ਵੀਹ ਹਜ਼ਾਰ ਰੁਪਈਆ ਲੱਗੂ ਤੁਹਾਡਾ, ਉੱਥੇ ਟੇਕ ਮੱਥਾ ਅਤੇ ਉੱਥੇ ਕਰ ਲੈ ਲਾ ਬਾਬੇ ਤੋਂ ਪ੍ਰਸ਼ਾਦ, ਬਾਅਦ 'ਚ ਮਿਲੀ ਉੱਥੇ ਬਹਿ ਜਾ।
ਹੂੰ ਹੂੰ।
ਉਹ ਤੋਂ ਬਾਅਦ ਵੀਹ ਹਜ਼ਾਰ ਰੁਪਈਆ ਦੇ ਜਾਂ ਫੇਰ ਆ ਜੀ, ਜੇ ਨਹੀਂ ਹੈਗਾ ਤਾਂ ਤੇਰਾ ਭਲਾ ਕਰ ਦਾਂਗੇ। ਉਹ ਵੀਹ ਹਜ਼ਾਰ ਲੈ ਕੇ ਅਸੀਂ ਆਪਦਾ ਕੰਮ ਕਰੀਦਾ ਬਈ, ਉਹਨਾਂ ਦਾ ਭਲਾ ਫਿਰ ਰੱਬ ਕਰੂ।
ਵਸ਼ੀਕਰਨ ਵੀ ਕਰਦੇ ਹੋ ਤੁਸੀਂ?
ਨਹੀਂ, ਵਸ਼ੀਕਰਨ ਨਹੀਂ ਕਰਦੇ।
ਨਹੀਂ ਕਰਦੇ ਹੋ ਤੁਸੀਂ? ਤੁਸੀਂ ਐਡ ਕਰਵਾਈ ਹੈ ਕਿਸੇ ਤੋਂ, ਕਿਸੇ ਪੱਤਰਕਾਰ ਤੋਂ ਐਡ ਕਰਵਾਈ ਤੇ ਵਸ਼ੀਕਰਨ ਕਰਦੇ ਹੋ ਤੁਸੀਂ?
ਨਹੀਂ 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 ਅਸੀਂ ਨਹੀਂ ਕਰਦੇ।
ਫਿਰ ਐਡਾਂ ਜਿਹੜੀਆਂ ਫੋਨ ਦੇ ਉੱਤੇ ਮਸ਼ਹੂਰੀਆਂ ਜਿਹੀਆਂ ਆਉਂਦੀਆਂ, ਤੁਹਾਡੀਆਂ ਆਉਂਦੀਆਂ, ਤੁਹਾਡੀ ਫੋਟੋ ਲੱਗਦੀ ਆ, ਫਿਰ ਮੂੰਹ ਕਿਉਂ ਬੰਨਿਆ?
ਅਸੀਂ ਅਸੀਂ ਮਸ਼ਹੂਰ ਅਸੀਂ ਮਸ਼ਹੂਰੀ ਨਹੀਂ ਅਸੀਂ ਮਸ਼ਹੂਰੀ ਨਹੀਂ ਲਵਾਉਂਦੇ, ਮੂੰਹ ਤਾਂ ਮੈਂ ਤਾਂ ਹੀ ਊਂ ਹੀ ਬੰਨ੍ਹ ਲਿਆ, ਮਸ਼ਹੂਰੀ ਨਹੀਂ ਲਵਾਉਂਦੇ।
ਮੂੰਹ ਕਾਹਤੋਂ ਬੰਨਿਆ ਫਿਰ? ਵਸ਼ੀਕਰਨ ਕਰਦੇ ਆ ਇਹ ਬਾਬੇ, ਵਸ਼ੀਕਰਨ ਕਰਦੇ ਆ। ਵਸ਼ੀਕਰਨ ਦੇ ਤੁਹਾਡੀਆਂ ਐਡਾਂ ਆਉਂਦੀਆਂ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ।
ਤੇ ਵਸ਼ੀਕਰਨ ਸਾਡੇ ਕੋਲੇ ਹੁੰਦਾ ਤਾਂ ਜਿਹੜੇ ਸਾਡੇ ਘਰੇ ਆਏ ਸੀ ਕੁੱਟਣ ਤੇ ਅਸੀਂ ਉਹਨਾਂ ਨੂੰ ਵਸ਼ੀਕਰਨ 'ਚ ਕਰ ਲੈਂਦੇ।
ਹੂੰ। ਫਿਰ ਤੁਸੀਂ ਕਿਉਂ ਝੂਠੀਆਂ ਅਫਵਾਹਾਂ ਫੈਲਾਉਂਦੇ ਹੋ?
ਇਹ ਵਸ਼ੀ ਬੁਸ਼ੀਕਰਨ ਨਹੀਂ।
ਸੰਗਤਾਂ ਸੰਗਤਾਂ ਨੂੰ ਤੁਸੀਂ ਫੁੱਦੂ ਕਹਿੰਦੇ ਹੋ, ਤੁਹਾਡੇ ਕੋਲ ਜਿਹੜੇ ਲਾਉਂਦੇ ਆ।
ਮੇਰੀ ਮੇਰੀ ਗੱਲ ਸੁਣ, ਇੱਥੇ ਖੜਾ ਨਾ ਦਸਾਂ ਬੰਦਿਆਂ ਨੂੰ ਮੈਂ ਸੱਦ ਲੈਣਾ ਜਾਂ ਤੂੰ ਸੱਦ ਲੈ ਦਸਾਂ ਨੂੰ।
ਹੂੰ ਹੂੰ ਹੂੰ
ਜੇ ਮੈਂ ਉਹਨਾਂ ਨੂੰ ਕਹਿ ਨਾ ਬਾਈ ਸਾਡੇ ਕੋਲੇ ਕੁਛ ਨਹੀਂ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੋ, ਤੜਕੇ ਗੁਰਦੁਆਰੇ ਜਾਇਆ ਕਰੋ, ਉਹਨਾਂ ਵਿੱਚੋਂ ਦੋ ਤਾਂ ਹੋ ਜਾਣਗੇ ਸਹਿਮਤ ਤੇ ਅੱਠ ਕਹਿਣਗੇ ਨਾ ਨਾ ਬਾਬਾ ਜੀ ਸਾਡਾ ਤਾਂ ਘਰੇ ਔਖਾ ਹੀ ਬਹੁਤ ਆ।
ਹੂੰ ਹੂੰ
ਤੇ ਜੇ ਮੈਂ ਉਹਨੂੰ ਕਹਿ ਤਾ ਤੁਹਾਡੇ ਘਰੇ ਦੁੱਖ ਤਕਲੀਫ ਆ, ਆ ਲਿਆ ਦਸ ਹਜ਼ਾਰ ਰੁਪਈਆ ਦੇ ਦਿਓ ਤੇ ਇੱਥੇ ਤੁਹਾਨੂੰ ਮੈਂ ਕਰਕੇ ਨਾ ਭਲਾ ਮੈਂ ਥੋੜ੍ਹੀ ਜਿਹੀ ਰਾਖ ਪਾ ਕੇ ਦੇਤੀ, ਘਰੇ ਛਿੱਟਾ ਮਾਰ ਦੂ, ਆਹ ਦਸ ਲੱਡੂ ਉੱਥੇ ਰਾ ਚੌਂਕ 'ਚ ਰੱਖਿਓ, ਉਹੀ ਬੰਦੇ ਮੁੜ ਕੇ ਕਹਿਣਗੇ ਬਾਬਾ ਜੀ ਤੁਹਾਡੀ ਸਾਡਾ ਸਵਾਰਤਾ।
ਹੂੰ ਅੱਛਾ, ਹੁਣ ਤੁਸੀਂ ਇਹ ਗੱਲ ਕਹਿਣਾ ਚਾਹੁੰਦੇ ਹੋ ਵੀ ਮਤਲਬ ਜਿਹੜੇ ਗੁਰਦੁਆਰਿਆਂ ਦੇ ਵਿੱਚੋਂ ਜਿਹੜੇ ਲੋਕ ਜਾਂਦੇ ਆ, ਤੁਹਾਡੇ ਕੋਲ ਵੱਧ ਆਉਂਦੇ ਉਹਨਾਂ ਨਾਲੋਂ?
ਵੀ ਵੇਖ, ਜਿਹੜੇ ਗੁਰਦੁਆਰੇ ਵੀ ਜਾਂਦੇ ਆ ਨਾ, ਮੱਥਾ ਤੜਕੇ ਵੀ ਟੇਕਣ, ਸ਼ਾਮ ਨੂੰ ਵੀ ਟੇਕਣ, ਉਹ ਇੰਨਾ ਕੁ ਜਾਂਦੇ ਵੀ ਉਹ ਮੱਥਾ ਟੇਕਣ ਜਾਂਦੇ ਆ, ਉਹ ਮਹਾਰਾਜ 'ਤੇ ਵਿਸ਼ਵਾਸ ਘੱਟ ਰੱਖਦੇ ਆ।
ਹੂੰ।
ਉਹ ਸਾਡੇ ਕੋਲ ਤੁਰੇ ਫਿਰਦੇ ਆ। ਜਿਹੜਾ ਗੁਰੂ ਮਹਾਰਾਜ 'ਤੇ ਵਿਸ਼ਵਾਸ ਰੱਖਦਾ ਨਾ, ਗ੍ਰੰਥ ਸਾਹਿਬ 'ਤੇ ਵਿਸ਼ਵਾਸ ਰੱਖਦਾ, ਉਹ ਕਿਸੇ ਕੋਲ ਜਾਊਗਾ ਨਹੀਂ।
ਅੱਛਾ, ਹੁਣ ਮੈਨੂੰ ਇਹ ਦੱਸ ਗੱਲ, ਤੁਸੀਂ ਗੁਰਦੁਆਰਿਆਂ ਦੇ ਵਿੱਚ ਭੇਜਦੇ ਹੋ? ਤੁਸੀਂ ਕਹਿੰਦੇ ਹੋ ਵੀ ਗੁਰਦੁਆਰੇ 'ਚ ਮੱਥਾ ਟੇਕ ਕੇ ਆਓ?
ਤੁਸੀਂ ਤੁਸੀਂ ਮੈਂ ਤੁਹਾਨੂੰ ਕਹੀ ਜਾਂਦਾ ਵੀ ਮੈਂ ਹੁਣ ਪੰਜਾਹ ਬੰਦੇ ਸੱਦ ਲਏ ਇੱਥੇ, ਮੈਂ ਇੱਥੇ ਸਪੈ- ਸਿੱਧਾ ਸ਼ਰੇਆਮ ਕਹਿ ਦੂੰ ਵੀ ਸਾਡੇ ਕੋਲੇ ਕੱਖ ਨਹੀਂ, ਸਾਡੇ ਕੋਲ ਨਾ ਆਇਆ ਕਰੋ, ਗੁਰਦੁਆਰੇ ਜਾਓ। ਤੁਸੀਂ ਕੱਲ੍ਹ ਨੂੰ ਲੁੱਕ ਕੇ ਕੈਮਰਾ ਲੈ ਲਓ, ਉਹਨਾਂ ਚੋਂ ਪੰਜਾਹ ਚੋਂ ਚਾਲੀ ਸਾਡੇ ਕੋਲ ਕੱਲ੍ਹ ਨੂੰ ਫੇਰ ਆਉਣਗੇ ਹੀ ਆਉਣਗੇ, ਜਦੋਂ ਗਾਂਹ ਵਾਲੀ ਚੌਂਕੀ ਹੋਈ।
ਸੱਚੀ ਗੱਲ ਆ, ਇਹ ਹਕੀਕਤ ਗੱਲ ਆ, ਗੁੱਸਾ ਕਰੋ ਭਲਾਈ ਨਾ ਕਰੋ, ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਣਾ ਵੀ ਆਪਣੇ ਸਿੱਖ ਕੌਮ ਚੋਂ ਇੱਕ ਗੱਲ ਮੈਂ ਸਪੈਸ਼ਲ ਕਹਿ ਸਕਦਾ, ਇਹ ਬੰਦੇ ਜਿਹੜੇ ਹੈਗੇ ਪੈਸਾ ਕਮਾਉਂਦੇ ਆ। ਪੈਸਾ ਕਮਾਉਂਦੇ ਹੋ?
ਪੈਸਾ ਪੈਸਾ ਅਸੀਂ ਨਹੀਂ ਕਮਾਉਂਦੇ, ਸਾਨੂੰ ਲੋਕ ਦੇ ਕੇ ਜਾਂਦੇ ਆ।
ਹੂੰ।
ਜੇ ਹੁਣ
ਮਤਲਬ ਤੁਸੀਂ ਕਹਿੰਦੇ ਹੋ ਵੀ ਤੁਸੀਂ ਪੈਸਾ ਮੰਗਦੇ ਨਹੀਂ, ਲੋਕ ਤੁਹਾਨੂੰ ਧੱਕੇ ਨਾਲ ਦੇ ਜਾਂਦੇ ਆ।
ਬਈ ਮੇਰੀ ਗੱਲ ਸੁਣ, ਇੱਥੇ ਸਾਨੂੰ ਮੱਥਾ ਮਾਰਨ ਦਾ ਕੀ ਫਾਇਦਾ?
ਹੂੰ
ਠੀਕ ਆ, ਅਸੀਂ ਸਿਰ ਘੁਮਾਉਣੇ ਆ, ਕੀ ਕੁਛ ਹੁੰਦਾ।
ਹੂੰ
ਪਹਿਲਾਂ ਤੜਕੇ ਉੱਠ ਕੇ ਥੋੜ੍ਹੀ ਬਹੁਤੀ ਭੁੱਖੀ ਭਾਖੀ ਖਾਣੀ ਪੈਂਦੀ ਹੈ, ਫੇਰ ਜਾ ਕੇ ਸਰੀਰ ਸੈੱਟ ਹੁੰਦਾ। ਹੁਣ ਜੇ ਅਸੀਂ ਚਾਰ ਪੈਸੇ ਨਾ ਕਮਾਵਾਂਗੇ, ਲੋਕ ਸਾਡੇ ਕੋਲੇ ਆਉਂਦੇ। ਜੇ ਇੱਕ ਮਿੰਟ ਤੁਹਾਨੂੰ ਮੈਂ ਗੱਲ ਦੱਸਦਾ, ਲੈ ਮੈਂ ਇੱਥੇ ਬੰਦਾ ਸੱਦ ਲਈ, ਜੇ ਮੈਂ ਉਹਨੂੰ ਉਹੀ ਕਹਤਾ ਵੀ ਚੱਕ ਤੇਰਾ ਮੈਂ ਭਲਾ ਕਰ ਦਿੰਦਾ, ਜੇ ਮੇਰੇ 'ਤੇ ਉਹ ਵੀ ਨਹੀਂ ਵਿਸ਼ਵਾਸ ਕਰਦਾ।
ਜਦੋਂ ਦਸ ਪੰਦਰਾਂ ਹਜ਼ਾਰ ਰੁਪਈਆ ਲਿਆ ਨਾ, ਲੋਕਾਂ ਨੇ ਕਹਿਣਾ ਹਾਂ ਯਾਰ ਇਹ ਬੰਦੇ 'ਚ ਕੁਛ ਹੈਗਾ।
ਆਹ ਕੰਮ ਛੱਡੇਗਾ ਕਿ ਨਹੀਂ ਛੱਡਦਾ?
ਛੱਡਿਆ ਗਾ ਬਸ ਬਈ ਅਸੀਂ ਆਪਦੇ ਘਰੇ ਪਾਠ ਪੂਜਾ ਕਰਾਂਗੇ, ਪਰ ਲੋਕਾਂ ਨੂੰ ਨਹੀਂ ਛੱਡਦੇ।
ਯਾਰ ਤੂੰ ਘਰੇ ਬੇਚੱਕ ਕਰ, ਮੈਂ ਤੈਨੂੰ ਕਹਿ ਨਹੀਂ ਕਹਿੰਦਾ, ਸਾਰੇ ਗੁਰੂ ਸਾਰੇ ਪੀਰ ਜਿੰਨੇ ਵੀ ਬਾਬੇ ਆ ਮਾਤਾਵਾਂ ਵਾਂ ਸਾਰੇ ਬਈ ਮੈਂ ਕਹਿੰਦਾ ਸਾਰਿਆਂ ਨੂੰ ਪੂਜਦੇ ਆ ਲੋਕ, ਸਾਰੇ ਹੀ ਗੁਰੂ ਨੇ, ਸਾਰਿਆਂ ਦੇ ਗੁਰੂ ਨੇ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੁਸੀਂ ਕਾਹਦੇ ਲਈ ਇਹਨਾਂ ਦੇ ਮੂਹਰੇ ਵਿਚੋਲੇ ਬਣ ਬਣ ਕੇ ਤੁਸੀਂ ਕਿਉਂ ਇਹੋ ਜਿਹੇ ਕਹਿ ਕਹਿੰਦੇ ਹੁੰਦੇ ਸਾਡੇ 'ਚ ਬਾਬੇ ਆ ਗਏ? ਤੁਹਾਡੇ 'ਚ ਕਿਹੜਾ ਬਾਬਾ ਆ ਗਿਆ?
ਸਾਡੇ ਤਾਂ ਪਤਾ ਨਹੀਂ ਕਿਹੜਾ ਆਉਂਦਾ, ਸਾਡੇ 'ਚ ਨਹੀਂ ਪਤਾ ਕਿਹੜਾ ਆਉਂਦਾ, ਕੁਛ ਨਹੀਂ ਪਤਾ ਲੱਗਦਾ।
ਹੈਂ? ਤੁਹਾਨੂੰ ਪਤਾ ਨਹੀਂ ਲੱਗਦਾ ਵੀ ਕਿਹੜਾ ਆ ਗਿਆ ਤੁਹਾਡੇ 'ਚ? ਛੱਡੋਗੇ ਕਿ ਤੁਹਾਡੇ ਤੇ ਕਾਰਵਾਈ ਕਰਾਈਏ?
ਮੇਰਾ ਹੁਣ ਛੱਡਿਆ, ਮੈਂ ਮੈਂ ਚੌਂਕੀ ਲਾਉਣੀ ਛੱਡਤੀ ਆ, ਪਰ ਮੈਂ ਆਪਦਾ ਘਰੇ ਜਿਹੜੇ ਮੇਰੀ ਲਾਈ ਹੋਈ ਮੈਂ ਉੱਥੇ ਮੱਥਾ ਟੇਕੂੰਗਾ।
ਨਹੀਂ ਛੱਡੋਗੇ ਕਿ ਤੁਹਾਡੇ ਕਾਰਵਾਈ ਕਰੀਏ? ਹੈਂ? ਮੰਗ ਮੰਗ ਮਾਫੀ ਮੰਗ ਲੋਕਾਂ ਤੋਂ ਵੀ ਅਸੀਂ ਫੁੱਦੂ ਆ, ਅਸੀਂ ਲੰਡਰਾਂ, ਅਸੀਂ ਗਲਤ ਕਰਦੇ ਆ ਇਹ ਕੰਮ।
ਅਸੀਂ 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 ਨਹੀਂ ਮਾਫੀ ਮੰਗਦੇ।
ਕਿਉਂ ਕਿਉਂ ਨਹੀਂ ਮੰਗਦੇ ਤੁਸੀਂ?
ਜਦੋਂ ਲੋਕ ਹੀ ਲੰਡਰ, ਅਸੀਂ ਕਿਉਂ ਮੰਗ ਗਏ?
ਅੱਛਾ, ਮਤਲਬ ਲੋਕ ਲੰਡਰ ਆ ਜਿਹੜੇ ਤੁਹਾਡੇ ਕੋਲ ਆਉਂਦੇ ਆ।
ਹਾਂ, ਸਾਡੇ ਕੋਲੇ ਆਉਂਦੇ ਕਿਉਂ ਆ?
ਯਾਰ ਤੂੰ ਮਾਫੀ ਹਾਂ
ਇੱਕ ਮਿੰਟ, ਮੈਂ ਇੱਕ ਮਿੰਟ ਇੱਕ ਮਿੰਟ ਮੈਂ ਦੱਸਦਾ। ਜਦੋਂ ਪਹਿਲਾਂ ਅੱਜ ਤੋਂ ਪੰਦਰਾਂ ਅਠਾਰਾਂ ਸਾਲ ਪਹਿਲਾਂ ਪਿੰਡ 'ਚ ਕਿੰਨੇ ਹੁੰਦੇ ਸੀਗੇ ਚੌਂਕੀ ਲਾਉਣ ਵਾਲੇ? ਵੱਧ ਤੋਂ ਵੱਧ ਇੱਕ ਹੁੰਦਾ ਸੀ ਨਾ। ਹੁਣ ਹਫ਼ਤੇ ਦੇ ਸੱਤ ਦਿਨ ਹੁੰਦੇ ਆ ਤੇ ਦੋ ਦੋ ਚੌਂਕੀਆਂ ਡੇਲੀ ਲੱਗਦੀਆਂ, ਚੌਦਾਂ ਦਿਨ ਹੋ ਗਏ, ਚੌਦਾਂ ਚੌਂਕੀਆਂ ਹੋ ਗਈਆਂ। ਉਹ ਬਣਾਏ ਕਿਹਨੇ ਆ? ਜੇ ਸਾਡੇ ਵਰਗੇ ਲੋਕ ਉੱਥੇ ਜਾਂਦੇ ਆ ਤਾਂ ਉਹਨੇ ਤਾਂ ਬਣੇ ਆ, ਤੇ ਉਹ ਕਿਉਂ ਜਾਂਦੇ ਆ? ਅਸੀਂ ਨਹੀਂ ਫੁੱਦੂ, ਲੋਕ ਫੁੱਦੂ ਆ। ਮੈਂ ਮਾਫੀ ਨਹੀਂ ਮੰਗਦਾ,
ਮਾਫੀ ਕਿਉਂ ਨਹੀਂ ਮੰਗਦਾ? ਫਿਰ ਤੇਰੇ ਤੇ ਕਾਰਵਾਈ ਕਰਾਵਾਂਗੇ।
ਕਰਾ ਦਿਓ ਨਾ।
ਡਰਦਾ ਨਹੀਂ? ਕਿਉਂ ਡਰਦਾ ਗਾ ਤੂੰ?
ਮੈਂ ਜਦੋਂ ਮਾਫੀ ਮੰਗਦਾ ਨਹੀਂ ਜਾਂ ਇੱਕ ਮਿੰਟ, ਲੋਕ ਲੋਕ
ਫਿਰ ਤੁਸੀਂ ਕਹਿੰਦੇ ਹੋ ਵੀ ਤੁਹਾਡੇ ਪੰਜਾਬ ਪੁਲਿਸ ਜੇਬ 'ਚ ਆ, ਫਿਰ ਤੁਹਾਡੇ ਫਿਰ ਤੁਹਾਡੀ ਜੇਬ 'ਚ ਆ ਪੰਜਾਬ ਪੁਲਿਸ?
ਯਾਰ ਪੰਜਾਬ ਨਾ ਪੰਜਾਬ ਪੁਲਿਸ ਸਾਡੀ ਜੇਬ 'ਚ ਆ, ਨਾ ਸਾਡੇ ਕੋਈ ਡਾਕਟਰ ਜੇਬ।
ਫਿਰ ਤੂੰ ਡਰ ਕਾਹਦਾ? ਕਾਨੂੰਨ ਦਾ ਡਰ ਹੀ ਹੈ ਨਹੀਂ ਯਾਰ ਬਾਬਿਆਂ ਨੂੰ, ਤੁਸੀਂ ਤੁਹਾਨੂੰ ਕਾਨੂੰਨ ਦਾ ਡਰ ਹੈ ਨਹੀਂ?
ਮੈਨੂੰ ਮੈਂ ਮੈਂ ਕਿਸੇ ਨੂੰ ਕੋਈ ਉਹ ਨਹੀਂ ਹੈਗਾ, ਮੈਨੂੰ ਕੋਈ ਡਰ ਨਹੀਂ। ਜਦੋਂ ਮੈਂ ਕੋਈ ਗਲਤ ਕੰਮ ਨਹੀਂ ਕੀਤਾ। ਮੇਰੇ ਕੋਲ ਲੋਕ ਆਉਂਦੇ ਸੀ, ਆਪਾਂ ਦੱਸਦੇ ਸੀਗੇ। ਹੁਣ ਕੱਲ੍ਹ ਨੂੰ ਅੱਜ ਮੈਂ ਅਨਾਉਂਸਮੈਂਟ ਕਰਦਾ ਬਈ ਮੇਰੇ ਕੋਲੇ ਆਇਓ ਨਾ, ਕੱਖ ਨਹੀਂ ਮੇਰੇ ਕੋਲੇ। ਜਦੋਂ ਗਾਂਹ ਨੂੰ ਮੈਂ ਮਾੜਾ ਮੋਟਾ ਬੈਠਾ ਨਾ ਵੀਰਵਾਰ ਨੂੰ, ਜਿੱਦੇ ਵੀ ਭਲਾ ਕੁਛ ਵੀ ਨਾ ਕਰਾਂ, ਚੌਂਕੀ ਵੀ ਨਾ ਲਾਵਾਂ, ਕਿਸੇ ਨੂੰ ਦੱਸਾਂ ਵੀ ਨਾ, ਮੇਰੇ ਬਾਅਦ 'ਚ ਦੇਖ ਲਈ ਬੰਦੇ।
ਅੱਜ ਨਹੀਂ ਤੇਰੇ ਕੋਲ ਸੰਗਤ ਬੈਠੀ ਹੋਈ ਆ, ਅਸੀਂ ਕੈਮਰੇ ਮੂਹਰੇ ਨਹੀਂ ਉਹਨਾਂ ਦੇ ਮੂੰਹ ਵਿਖਾ ਸਕਦੇ, ਕਿਉਂਕਿ ਕਿਵੇਂ ਨਾ ਕਿਵੇਂ ਲੋਕ ਆਉਂਦੇ ਹੁੰਦੇ ਆ ਇਹਨਾਂ ਬਾਬਿਆਂ ਕੋਲ। ਹੁਣ ਇਹ ਬੀਬੀਆਂ ਮੂੰਹ ਬੰਨੀ ਬੈਠੀਆਂ, ਜਿੰਨੀਆਂ ਵੀ ਬੀਬੀਆਂ ਇੱਥੇ ਬੈਠੀਆਂ ਮੂੰਹ ਬੰਨੀਆਂ ਬੈਠੀਆਂ, ਵੀ ਇਹਨਾਂ ਵੱਲ ਜੇ ਕੈਮਰਾ ਅਸੀਂ ਘੁਮਾ ਦਈਏ ਨਾ ਤੇ ਇਹਨਾਂ ਦੇ ਘਰ ਉੱਜੜ ਜਾਣਗੇ। ਕਿਉਂ? ਕਿਉਂਕਿ ਇਹ ਬਿਨਾਂ ਝੂਠ ਦੱਸੇ ਝੂਠ ਬੋਲ ਕੇ ਘਰੇ ਪੈਸੇ ਚੋਰੀ ਕਰਕੇ ਫੇਰ ਇਹਨਾਂ ਬਾਬਿਆਂ ਕੋਲ, ਪਖੰਡੀ ਬਾਬਿਆਂ ਕੋਲ ਆਉਂਦੀਆਂ ਨੇ। ਇਹਨਾਂ ਕੋਲ ਆ ਕੇ ਕੀ ਕੀ ਕਰਾਉਂਦੀਆਂ ਨੇ। ਇੱਚ ਮੈਂ ਕਹਿੰਦਾ ਯਾਰ ਇਹੋ ਜਿਹੇ ਸ਼ਬਦ ਨਹੀਂ ਬੋਲਣਾ ਚਾਹੁੰਦਾ ਵੀ ਇਹੋ ਜਿਹੇ ਇਹਨਾਂ ਕੋਲ ਬਾਬਿਆਂ ਕੋਲ ਆ ਕੇ ਕੰਮ ਕਰਦੀਆਂ ਨੇ ਉਹ ਜਨਾਨੀਆਂ। ਇਹਨਾਂ ਦੇ ਹੁਣ ਮੂੰਹ ਬੰਨੇ ਹੋਏ, ਜਿੰਨਾਂ ਵੱਲ ਕੈਮਰਾ ਕਰੀਏ ਬਾਬਾ ਇਹਨਾਂ ਦੇ ਘਰਾਂ ਦੇ ਘਰ ਉੱਜੜ ਜਾਣਗੇ ਇਹਨਾਂ ਦੇ, ਤੈਨੂੰ ਪਤਾ?
ਮੈਂ ਇਹਨਾਂ ਦੇ ਘਰ ਨਹੀਂ ਉੱਜੜਦੇ। ਤੁਸੀਂ ਕਹਿੰਦੇ ਨਾ ਮੂੰਹ ਬੰਨੀ ਬੈਠੇ ਇੱਥੇ ਬੈਠੇ, ਉਹ ਤਾਂ ਚੱਲ ਇੱਥੋਂ ਡਰਦੇ ਆ ਵੀ ਨੈਟ ਕੈਮਰੇ 'ਚ ਨਾ ਆ ਜਾਈਏ। ਜਿਹੜੇ ਇਹਨਾਂ ਦੇ ਘਰ ਵਾਲੇ ਆ, ਬਾਹਰ ਗੱਡੀਆਂ ਨਹੀਂ ਖੜੀਆਂ, ਸਾਰੇ ਉਹਨਾਂ 'ਚ ਬੈਠੇ ਆ ਆਪ ਲੈ ਕੇ
ਮਤਲਬ ਤੂੰ ਕਹਿੰਦਾ ਵੀ ਜਿਹੜੇ ਜਿਹੜੀਆਂ ਜਿੱਕਾ ਘਰ ਵਾਲੀਆਂ ਇੱਥੇ ਕੁੜੀਆਂ ਗੋਲੀਆਂ ਮੂੰਹ ਬੰਨੇ ਬੈਠੀਆਂ ਬੁੜੀਆਂ ਆ ਪਿਆ ਪਿਆ ਹੋਇਆ ਸਾਲ ਦੀਆਂ ਬੁੜੀਆਂ ਮੂੰਹ ਬੰਨੇ ਬੈਠੀਆਂ, ਇਹਨਾਂ ਦੇ ਘਰ ਵਾਲੇ ਬਾਹਰ ਬੈਠੇ ਆ, ਉਹ ਕਾਹਤੋਂ ਬਾਹਰ ਬੈਠੇ ਆ ਫਿਰ ਬਾਬਾ?
ਬਾਹਰ ਬੈਠੇ ਗੱਡੀਆਂ 'ਚ। ਉਹ ਬਸ ਇਹਨਾਂ ਨੇ ਪੁੱਛਣਾ, ਉਹ ਬਾਹਰ ਬੈਠੇ ਆ, ਪਰ ਉਹਨਾਂ ਨੂੰ ਅਕਲ ਚਾਹੀਦੀ।
ਹੈਂ? ਤੇ ਵਿੱਚ ਕਈ ਕੁੜੀਆਂ ਇਹੋ ਜਿਹੀਆਂ ਵੀ ਹੈਗੀਆਂ ਜਿਹੜੀਆਂ ਕੁਆਰੀਆਂ ਆਈਆਂ ਹੋਈਆਂ।
ਜੇ ਕੁਆਰੀਆਂ ਯਾਰ ਆਈਆਂ ਵੀ ਸਾਡਾ ਵੀਜ਼ਾ ਨਹੀਂ ਲੱਗਦਾ, ਠੀਕ ਆ, ਐਂ ਨਹੀਂ ਹੁੰਦਾ, ਫਲਾਨਾ ਨਹੀਂ ਹੁੰਦਾ।
ਇਹਨਾਂ ਬਾਬਿਆਂ ਕੋਲ ਆ ਕੇ ਇਹ ਇਹ ਬਾਬਿਆਂ ਦੇ ਨਾਲ ਫੋਟੋਆਂ ਕਰਾਉਣੀਆਂ ਤੁਸੀਂ ਜਨਾਨੀਆਂ ਆ ਕੇ ਆ ਕੇ, ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ?
ਪੰਜਾਬ ਦੀਆਂ ਕੁੜੀਆਂ ਹੋ ਗਏ, ਪੰਜਾਬੀ ਤੁਹਾਡੀ ਕੌਮ ਆ, ਤੁਸੀਂ ਇਹਨਾਂ ਬਾਬਿਆਂ ਦੇ ਨਾਲ, ਪਖੰਡੀ ਬਾਬਿਆਂ ਨਾਲ ਫੋਟੋਆਂ ਪਾ ਪਾ ਕੇ ਵਾਇਰਲ ਕਰਦੇ ਹੋ ਸੋਸ਼ਲ ਮੀਡੀਆ ਦੇ ਉੱਤੇ। ਇਹ ਇਹ ਬਾਬੇ ਨੈੱਟ ਦੇ ਉੱਤੇ ਇੱਕ ਇੱਕ ਚੈਨਲ ਬਣਿਆ ਹੋਇਆ, ਪਤਾ ਨਹੀਂ ਕਿਹਦਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਇੱਕ ਚੈਨਲ ਬਣਿਆ, ਇਹਨਾਂ ਬਾਬਿਆਂ ਨੂੰ ਪ੍ਰਮੋਟ ਕਰ ਰਿਹਾ। ਤੁਹਾਨੂੰ ਬਾਬਾ ਤੁਹਾਨੂੰ ਪ੍ਰਮੋਟ ਕਰ ਰਿਹਾ ਬਾਬਾ
ਕਰਨ ਦੇ ਸਾਨੂੰ ਸਾਨੂੰ ਕੀ ਆ,
ਕਿਉਂ ਰੱਖਿਆ ਹੋਇਆ ਪਹਾੜੇ ਤੇ ਤੁਸੀਂ ਟੱਟੂ ਰੱਖਿਆ ਹੋਇਆ ਬੰਦਾ?
ਨਾ ਕੋਈ ਪਹਾੜੇ ਤੇ ਰੱਖਿਆ ਸਾਨੂੰ ਕੋਈ ਨਹੀਂ, ਨਾ ਅਸੀਂ ਕਿਸੇ ਨੂੰ ਕਿਹਾ।
ਹੂੰ। ਜਿਹੜੇ ਚੈਨਲ ਇਹਨਾਂ ਨੂੰ ਬਾਬਿਆਂ ਨੂੰ ਪ੍ਰਮੋਟ ਕਰਦੇ ਨੇ, ਪਹਾੜੇ ਦੇ ਟੱਟੂ ਜਿਹੜੇ ਇਹ ਬਾਬਿਆਂ ਨੂੰ ਪ੍ਰਮੋਟ ਕਰਦੇ ਨੇ, ਮੈਂ ਤਾਂ ਕੋਈ ਗੱਲ ਦੱਸਣਾ ਚਾਹਣਾ ਵੀ ਉਹਨਾਂ ਦੀ ਛਿੱਤਰ ਪਰੇਡ ਇਹੋ ਜਿਹੀ ਹੋਊਗੀ, ਤੁਸੀਂ ਸੋਚ ਕੇ ਹੈਰਾਨ ਹੋਏ।
ਹੋ ਸਕਦਾ
ਜਦੋਂ ਪੰਜਾਬ ਉਲਟ ਹੋ ਗਿਆ ਨਾ ਤੁਹਾਡੇ, ਤੁਹਾਨੂੰ ਫੇਰ ਪਤਾ ਲੱਗੂਗਾ। ਇਹ ਜਨਾਨੀਆਂ ਜਿਹੜੀਆਂ ਆ ਕੇ ਮੂੰਹ ਮੂੰਹ ਬੰਨੀ ਬੈਠੀਆਂ, ਇਹਨਾਂ ਵੱਲ ਕੈਮਰਾ ਘੁਮਾਤਾ ਨਾ, ਬਾਅਦ 'ਚ ਇਹ ਪਛਤਾਉਣਗੀਆਂ ਵੀ ਤੁਹਾਡੇ ਨਾਲ ਸਾਡੇ ਨਾਲ ਕੀ ਹੋ ਗਿਆ। ਇਹਨਾਂ ਮੈਂ ਮੈਂ ਕਹਿੰਦਾ ਬਾਬਾ ਤੂੰ ਮਾਫੀ ਮੰਗ ਲੈ ਇਹਨਾਂ ਤੋਂ, ਲੋਕਾਂ ਤੋਂ ਮਾਫੀ ਮੰਗ ਲੈ,
ਨਾ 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 ਮੈਂ ਨਹੀਂ ਮੰਗਦਾ, ਆ ਬੈਠੇ ਸਾਰੇ, ਮੈਂ ਨਹੀਂ ਮੰਗਦਾ, ਨਹੀਂ
ਇਹਨਾਂ ਤੋਂ ਮਾਫੀ ਮੰਗ ਵੀ ਮੈਂ ਝੂਠ ਬੋਲਦਾ। ਫਿਰ ਕਿਹੜਾ ਬਾਬਾ ਆਉਂਦਾ? ਫਿਰ ਝੂਠ ਕਿਉਂ ਬੋਲਦਾ?
ਮੈਂ ਨਹੀਂ ਮੰਨਦਾ ਮੁੰਦਾ।
ਫੇਰ ਤੂੰ ਕਹਿੰਦਾ ਮੇਰੇ 'ਚ ਬਾਬਾ ਨਹੀਂ ਆਉਂਦਾ।
ਬਾਬਾ ਮੇਰੇ ਚ ਆਉਂਦਾ ਜੇ ਉਹਨਾਂ ਨੂੰ ਕੁਛ ਦੀਂਦਾ ਤਾਂ ਹੀ।
ਹੂੰ।
ਆਹ ਜਿਹੜੀਆਂ ਬੈਠੀਆਂ ਨਾ ਇਹਨਾਂ ਨੂੰ ਪੰਜ ਪੰਜ ਸਾਲ ਹੋ ਗਏ ਯਾਰ, ਮੈਂ ਇਹਨੂੰ ਨਹੀਂ ਐਂ ਨਹੀਂ ਦੱਸ ਸਕਦਾ, ਮੈਂ ਐਂ ਨਹੀਂ ਦੱਸ ਸਕਦਾ ਮੈਂ।
ਕਿਹੜਾ ਬਾਬਾ ਆਉਂਦਾ? ਕਿਹੜਾ ਬਾਬਾ ਆਉਂਦਾ? ਕਿਹੜਾ ਬਾਬਾ ਆਉਂਦਾ?
ਮੇਰੇ 'ਚ ਜਿਹੜਾ ਮਰਜ਼ੀ ਆਵੇ ਉਹਨਾਂ ਨੇ ਇਹਨਾਂ ਨੂੰ ਇਹਨਾਂ ਨੂੰ ਤੇਰੇ ਤੇਰੇ ਨਾਲ ਮੈਂ ਸਾਹਮਣੇ ਇਹ ਗੱਲ ਕਹਿਤੀ ਵੀ ਮੈਂ ਗਾਂਹ ਨੂੰ ਚੌਂਕੀ ਨਹੀਂ ਲਾਉਂਦਾ, ਮੇਰੇ ਕੋਲੇ ਆਇਓ ਨਾ, ਤੂੰ ਗਾਂਹ ਨੂੰ ਇੱਥੇ ਆ ਕੇ ਬਹਿ ਜੀ, ਪਾਸੇ ਕੈਮਰਾ ਲਾ ਕੇ ਬਹਿ ਜੀ।
ਫਿਰ ਤੂੰ ਐ ਪੋਲੇ ਪੈਰ ਮੰਨਣਾ ਹੀ, ਛਿੱਤਰ ਪਰੇਡ ਤੇ ਕਰਨੀ ਪਊ ਫਿਰ। ਹੈਂ ਹੈਂ।
ਅੱਜ ਨੰਗਾ ਬੈਠੀਆਂ ਸਾਰਿਆਂ ਦੀ ਭਲਾ ਜਾਂਦਾ ਹੋਇਆ।
ਤੂੰ ਲਾਏਗਾ, ਤੂੰ ਲਾਏਗਾ, ਤੂੰ ਯਾਰ ਘਰੇ ਦੀਵੇ ਲਾ, ਬਾਬੇ ਨੂੰ ਪੂਜ, ਕਿਨੂੰ ਕਿਹੜੇ ਮਰਜ਼ੀ ਪੀਰ ਨੂੰ ਪੂਜ, ਪਰ ਤੂੰ ਹੁਣ ਤੋਂ ਇਹ ਤੋਂ ਬਾਅਦ
ਮੈਂ ਮੈਂ ਕੁਛ ਨਹੀਂ ਲਾਉਂਦਾ ਯਾਰ, ਮੈਂ ਮੈਂ ਤੈਨੂੰ ਕੀ ਕਹੀ ਜਾਂਦਾ, ਮੈਂ ਤੈਨੂੰ ਮੈਂ ਤੈਨੂੰ ਹੋਰ ਕੀ ਕਹੀ ਜਾਂਦਾ ਵੀ ਮੈਂ ਗਾਂਹ ਨੂੰ ਲਾਉਂਦਾ ਨਹੀਂ, ਪਰ ਇਹਨਾਂ ਦੀ ਹੁਣ ਵੀਡੀਓ ਬਣਾ ਕੇ ਲੈ ਜਾ, ਇਹੀ ਜੇ ਗਾਂਹ ਨੂੰ ਵੀਰਵਾਰ ਨੂੰ ਮੇਰੇ ਬਾਹਰ ਚ ਨਾ ਖੜੀਆਂ ਹੋਊਗਾ, ਮੂੰਹ ਤੋਂ ਨਾ ਦਾੜੀ ਬਣਾ ਦੂੰ
ਪੱਕੀ ਗੱਲ।
ਪੱਕੀ।
ਚਲੋ ਧੰਨਵਾਦ।
ਧੰਨਵਾਦ।
ਪੰਜਾਬ ਦੇ ਵਿੱਚ ਕੀ ਸਿਸਟਮ ਚੱਲ ਰਿਹਾ? ਪੰਜਾਬ ਦੀਆਂ ਜਿਹੜੀਆਂ ਬੁੜੀਆਂ ਨੇ, ਇਹ ਬਾਬਿਆਂ ਕੋਲ ਸੁਰਖੀ ਪਾਊਡਰ ਲਾ ਕੇ ਜਾਂਦੀਆਂ ਨੇ, ਆਪਣੇ ਘਰ ਵਾਲਿਆਂ ਨੂੰ ਪਿੱਛੇ ਲਾ ਲਾ ਕੇ ਨਾ ਬਾਬਿਆਂ ਡੇਰਿਆਂ ਦੇ ਤੇ ਜਾਂਦੀਆਂ, ਬੂਮਣੇ ਬਾਬਿਆਂ ਕੋਲ ਜਾਂਦੀਆਂ ਨੇ, ਜਿੱਥੇ ਜਾ ਕੇ ਇਹ ਬਾਬਿਆਂ ਤੋਂ ਵਿਸ਼ ਪੂਰੀ ਕਰਾਉਂਦੀਆਂ ਨੇ ਵੀ ਬਾਬਾ ਮੈਨੂੰ ਆਹ ਦੁੱਖ ਆ। ਇਹ ਬਾਬਿਆਂ ਦੀ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ, ਇਹ ਸੱਚੀ ਗੱਲ ਆ। ਇਹਨਾਂ ਲੋਕਾਂ ਦਾ ਸਹਾਰਾ, ਇਹ ਲੋਕ ਬੇਕਸੂਰ ਬੰਦਿਆਂ ਦਾ, ਇਹ ਜਿਹੜੇ ਬੰਦੇ ਇਹ ਦੁੱਖਾਂ 'ਚ ਰਹਿ ਰਹੇ, ਉਹਨਾਂ ਦਾ ਸਹਾਰਾ ਲੈ ਕੇ ਇਹ ਲੋਕ ਪੈਸਾ ਬਣਾਉਂਦੇ ਆ। ਤੇ ਜਿਹੜੇ ਇਹ ਲੋਕ ਪੰਥ ਦੇ ਜਿਹੜੇ ਲੋਕ ਇਹਨਾਂ ਇਹਨਾਂ ਦੇ ਖਿਲਾਫ ਤੁਰੇ ਹੋਏ ਆ, ਤੇ ਉਹਨਾਂ ਦਾ ਸਾਥ ਦਿਓ ਪੰਜਾਬ ਦੇ ਲੋਕੋ। ਸਾਡੀ ਵੀਡੀਓ ਕੋਈ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਕੋਈ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ ਜਾਏ। ਸਾਰੇ ਗੁਰੂ ਇੱਕੋ ਜਿਹੇ ਹੁੰਦੇ ਆ, ਗੁਰੂਆਂ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਪੀਰਾਂ ਨੂੰ ਅਸੀਂ ਨਹੀਂ ਮਾੜਾ ਕਹਿੰਦੇ, ਪਰ ਅਸੀਂ ਉਹਨਾਂ ਨੂੰ ਕਹਿੰਦੇ ਆ ਜਿਹੜੇ ਮੂਹਰੇ ਵਿਚੋਲੇ ਬਣੇ ਹੋਏ ਆ, ਜਿਹੜੇ ਢੋਂਗ ਰਚਾਉਂਦੇ ਆ, ਜਿਹੜੇ ਜਨਾਨੀਆਂ ਦਾ ਸ਼ੋਸ਼ਣ ਕਰਦੇ ਨੇ, ਜਿਹੜੇ ਬਾਬੇ ਟੂਣਾ ਟੱਪਾ ਕਰਾਉਂਦੇ ਨੇ, ਇਹਨਾਂ ਤੋਂ ਬਚ ਕੇ ਰਹੋ, ਇਹਨਾਂ ਤੇ ਕਾਰਵਾਈ ਜ਼ਰੂਰ ਕਰੋ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਲੈ ਕੇ ਨਾ, ਗਲਤ ਪਾਸੇ ਲੈ ਕੇ ਨਾ, ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਧੰਨਵਾਦ।